ਇੱਕ ਖੂਬਸੂਰਤ ਵਿਧਵਾ ਔਰਤ ਦੇ ਘਰੇ ਇੱਕ ਭਿਖਾਰੀ ਭੀਖ ਮੰਗਣ ਵਾਸਤੇ ਆਉਂਦਾ ਹੈ। ਉਹ ਹਮੇਸ਼ਾ ਉਹਨਾਂ ਦੇ ਘਰੇ ਆਉਂਦਾ ਹੁੰਦਾ ਸੀ ਤੇ ਉਹ ਵਿਧਵਾ ਔਰਤ ਵੀ ਉਸਨੂੰ ਖੁਸ਼ੀ-ਖੁਸ਼ੀ ਕੁਝ ਖਾਣ ਨੂੰ ਦੇ ਦਿੰਦੀ ਸੀ। ਵਿਧਵਾ ਔਰਤ ਉਸ ਭਿਖਾਰੀ ਨਾਲ ਬਹੁਤ ਸਾਰੀਆਂ ਗੱਲਾਂ ਵੀ ਕਰਿਆ ਕਰਦੀ ਸੀ। ਪਿੰਡ ਵਾਲਿਆਂ ਨੇ ਇੱਕ ਅਫਵਾਹ ਫੈਲਾ ਦਿੱਤੀ ਕਿ ਵਿਧਵਾ ਔਰਤ ਦੀ ਉਸ ਭਿਖਾਰੀ ਨਾਲ ਕੋਈ ਗੱਲਬਾਤ ਹੈ। ਜਦੋਂ ਇਹ ਖ਼ਬਰ ਵਿਧਵਾ ਔਰਤ ਨੂੰ ਪਤਾ ਚੱਲਦੀ ਹੈ ਤਾਂ ਉਹ ਭਿਖਾਰੀ ਨੂੰ ਆਪਣੇ ਘਰੇ ਆਉਣ ਤੋਂ ਮਨ੍ਹਾ ਕਰ ਦਿੰਦੀ ਹੈ। ਉਹ ਉਸ ਭਿਖਾਰੀ ਨੂੰ ਕਹਿੰਦੀ ਹੈ ਕਿ ਤੇਰੇ ਕਰਕੇ ਮੇਰੇ ਪਿੰਡ ਵਿੱਚ ਬਹੁਤ ਬਦਨਾਮੀ ਹੋ ਰਹੀ ਹੈ, ਇਸ ਕਰਕੇ ਤੂੰ ਇੱਥੇ ਨਾ ਆਇਆ ਕਰ। ਭਿਖਾਰੀ ਕਹਿਣ ਲੱਗਿਆ, ਜੇ ਇਹ ਗੱਲ ਹੈ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਇਹ ਗੱਲ ਸੁਣ ਕੇ ਔਰਤ ਬਹੁਤ ਗੁੱਸੇ ਵਿੱਚ ਆ ਜਾਂਦੀ ਹੈ। ਫਿਰ ਭਿਖਾਰੀ ਉਸ ਵਿਧਵਾ ਔਰਤ ਨੂੰ ਕੁਝ ਅਜਿਹਾ ਦਿਖਾਉਂਦਾ ਹੈ ਜਿਸ ਨੂੰ ਉਹ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਕੌਣ ਸੀ ਉਹ ਭਿਖਾਰੀ? ਪੂਰੀ ਸੱਚਾਈ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਬਠਿੰਡੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਵੀਰਪਾਲ ਨਾਮ ਦੀ ਕੁੜੀ ਰਹਿੰਦੀ ਹੈ। ਵੀਰਪਾਲ ਦੇਖਣ ਵਿੱਚ ਬਹੁਤ ਸੋਹਣੀ ਤੇ ਸੁਨੱਖੀ ਸੀ। ਵੀਰਪਾਲ BA part 2 ਵਿੱਚ ਪੜ੍ਹਦੀ ਸੀ। ਵੀਰਪਾਲ ਬਹੁਤ ਸੋਹਣੀ ਸੀ, ਜਿਸ ਕਰਕੇ ਸਾਰੇ ਲੋਕ ਵੀਰਪਾਲ ਦੀ ਤਾਰੀਫ਼ ਕਰਦੇ ਸੀ ਕਿ ਤੁਹਾਡੀ ਕੁੜੀ ਬਹੁਤ ਸੋਹਣੀ ਹੈ। ਪਰ ਮਾਤਾ-ਪਿਤਾ ਵੀਰਪਾਲ ਦੀ ਬਹੁਤ ਚਿੰਤਾ ਕਰਦੇ ਸੀ ਕਿ ਕਿਤੇ ਸਾਡੀ ਕੁੜੀ ਨਾਲ ਕੁਝ ਹੋਰ ਹੀ ਨਾ ਹੋ ਜਾਵੇ। ਇੱਕ ਦਿਨ ਵੀਰਪਾਲ ਨੂੰ ਇੱਕ ਰਿਸ਼ਤਾ ਆਉਂਦਾ ਹੈ, ਜੋ ਨਾਲ ਦੇ ਪਿੰਡ ਦੇ ਮੁੰਡੇ ਦਾ ਹੀ ਹੁੰਦਾ ਹੈ। ਉਸ ਮੁੰਡੇ ਦਾ ਨਾਮ ਜਗਜੀਤ ਸੀ। ਜਗਜੀਤ ਦੇ ਕੋਲ 2 ਕਿੱਲੇ ਜ਼ਮੀਨ ਦੇ ਸਨ। ਜਗਜੀਤ ਮਿਹਨਤ ਕਰਕੇ ਰੁਪਈਏ ਕਮਾ ਰਿਹਾ ਸੀ। ਜਗਜੀਤ ਦਿੱਲੀ ਨੌਕਰੀ ਕਰਦਾ ਸੀ। ਜਗਜੀਤ ਦਾ ਇੱਕ ਛੋਟਾ ਭਰਾ ਵੀ ਸੀ। ਇਹਨਾਂ ਦਾ ਖਰਚਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਘਰ ਵਿੱਚ ਕੋਈ ਰੁਪਈਆਂ ਦੀ ਤੰਗੀ ਨਹੀਂ ਸੀ। ਵੀਰਪਾਲ ਦਾ ਪਿਓ ਇਹ ਰਿਸ਼ਤੇ ਲਈ ਮੰਨ ਜਾਂਦਾ ਹੈ, ਪਰ ਵੀਰਪਾਲ ਵਿਆਹ ਕਰਵਾਉਣ ਲਈ ਮਨ੍ਹਾ ਕਰ ਦਿੰਦੀ ਹੈ। ਫਿਰ ਵੀਰਪਾਲ ਦਾ ਪਿਓ ਹੱਥ ਜੋੜ ਕੇ ਵੀਰਪਾਲ ਦੇ ਮੂਹਰੇ ਖੜ੍ਹ ਜਾਂਦਾ ਹੈ। ਵੀਰਪਾਲ ਦਾ ਪਿਤਾ ਕਹਿੰਦਾ ਹੈ ਕਿ ਮੈਨੂੰ ਤੇਰੀ ਬਹੁਤ ਫਿਕਰ ਹੈ। ਆਪਣੇ ਪਿਤਾ ਨੂੰ ਆਪਣੇ ਮੂਹਰੇ ਏਦਾਂ ਹੱਥ ਜੋੜਦੇ ਦੇਖ ਵੀਰਪਾਲ ਵਿਆਹ ਲਈ ਮੰਨ ਜਾਂਦੀ ਹੈ। ਇਸ ਤੋਂ ਬਾਅਦ ਵੀਰਪਾਲ ਤੇ ਜਗਜੀਤ ਦਾ ਵਿਆਹ ਹੋ ਜਾਂਦਾ ਹੈ। ਵੀਰਪਾਲ ਨੂੰਹ ਬਣ ਕੇ ਜਗਜੀਤ ਦੇ ਘਰੇ ਚਲੀ ਜਾਂਦੀ ਹੈ। ਵੀਰਪਾਲ ਵਿਆਹ ਤੋਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਆਪਣੀ ਸੱਸ ਸਹੁਰੇ ਦੀ ਸੇਵਾ ਕਰਦੀ ਹੈ ਤੇ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੀ ਹੈ ਤੇ ਆਪਣੇ ਛੋਟੇ ਦੇਵਰ ਨੂੰ ਵੀ ਬਹੁਤ ਪਿਆਰ ਕਰਦੀ ਹੈ। ਉਹ ਆਪਣੇ ਬੱਚਿਆਂ ਵਾਂਗ ਹੀ ਉਸ ਨੂੰ ਪਿਆਰ ਕਰਦੀ ਸੀ। ਏਦਾਂ ਖੁਸ਼ੀ-ਖੁਸ਼ੀ ਸਮਾਂ ਲੰਘਦਾ ਹੈ। ਹੁਣ ਵੀਰਪਾਲ ਤੇ ਜਗਜੀਤ ਦੇ ਵਿਆਹ ਨੂੰ 2 ਸਾਲ ਹੋ ਚੱਲੇ ਸਨ। ਹੁਣ ਵੀਰਪਾਲ 3 ਮਹੀਨਿਆਂ ਦੀ ਗਰਭਵਤੀ ਸੀ। ਵੀਰਪਾਲ ਦਾ ਪਤੀ ਦਿੱਲੀ ਹੀ ਸੀ। ਇੱਕ ਮਹੀਨੇ ਬਾਅਦ ਬਠਿੰਡੇ ਵਿੱਚ ਆ ਕੇ ਕੰਮ ਕਰਨ ਵਾਲਾ ਸੀ। ਇਸ ਗੱਲ ਤੋਂ ਵੀਰਪਾਲ ਬਹੁਤ ਖੁਸ਼ ਹੁੰਦੀ ਹੈ ਕਿ ਜਗਜੀਤ ਉਸਦੇ ਕੋਲ ਹੀ ਆ ਜਾਵੇਗਾ। ਇੱਕ ਦਿਨ ਵੀਰਪਾਲ ਸਵੇਰੇ-ਸਵੇਰੇ ਆਪਣੇ ਪਤੀ ਨੂੰ ਫੋਨ ਕਰਦੀ ਹੈ, ਪਰ ਦੂਜੇ ਪਾਸੇ ਫੋਨ ਉਸਦਾ ਪਤੀ ਨਹੀਂ ਚੱਕਦਾ, ਬਲਕਿ ਕੋਈ ਹੋਰ ਹੀ ਚੱਕ ਲੈਂਦਾ ਹੈ। ਵੀਰਪਾਲ ਉਸ ਆਦਮੀ ਨੂੰ ਪੁੱਛਦੀ ਹੈ ਕਿ ਮੇਰਾ ਪਤੀ ਕਿੱਥੇ ਹੈ, ਤੁਸੀਂ ਉਸਦਾ ਫੋਨ ਕਿਉਂ ਚੱਕਿਆ? ਤਾਂ ਦੂਸਰਾ ਆਦਮੀ ਕਹਿੰਦਾ ਹੈ ਕਿ ਪਰੇਸ਼ਾਨ ਹੋਣ ਦੀ ਗੱਲ ਨਹੀਂ, ਉਸਦੀ ਥੋੜ੍ਹੀ ਤਬੀਅਤ ਖਰਾਬ ਸੀ, ਇਸ ਕਰਕੇ ਅਸੀਂ ਉਸਨੂੰ ਹਸਪੀਟਲ ਵਿੱਚ ਐਡਮਿਟ ਕਰਵਾ ਲਿਆ ਹੈ। ਫਿਰ ਉਹ ਆਦਮੀ ਕਹਿੰਦਾ ਹੈ ਕਿ ਮੈਂ ਕੁਝ ਸਮੇਂ ਵਾਸਤੇ ਹਸਪੀਟਲ ਵਿੱਚੋਂ ਬਾਹਰ ਆਇਆ ਸੀ, ਮੈਨੂੰ ਕੋਈ ਕੰਮ ਹੈ। ਜਦੋਂ ਮੈਂ ਹਸਪੀਟਲ ਵਿੱਚ ਪਹੁੰਚ ਗਿਆ ਤਾਂ ਮੈਂ ਤੁਹਾਡੀ ਜਗਜੀਤ ਨਾਲ ਗੱਲ ਕਰਾ ਦੇਵਾਂਗਾ।
ਏਦਾਂ ਕਹਿ ਕੇ ਉਸ ਆਦਮੀ ਨੇ ਗੱਲ ਨੂੰ ਟਾਲ ਦਿੱਤਾ ਸੀ। ਫਿਰ ਵੀਰਪਾਲ ਅੰਦਰੋਂ ਪੂਰੀ ਹਿੱਲ ਗਈ ਸੀ ਕਿ ਮੇਰੇ ਪਤੀ ਨੂੰ ਕੀ ਹੋ ਗਿਆ ਹੈ, ਜਿਸ ਕਰਕੇ ਉਹ ਹਸਪੀਟਲ ਵਿੱਚ ਹਨ। ਫਿਰ ਉਹ ਆਪਣੇ ਸੱਸ ਸਹੁਰੇ ਨੂੰ ਇਹ ਗੱਲ ਦੱਸਦੀ ਹੈ। ਫਿਰ ਵੀਰਪਾਲ ਦਾ ਸਹੁਰਾ ਵੀ ਜਗਜੀਤ ਨੂੰ ਫੋਨ ਕਰਦਾ ਹੈ ਤੇ ਉਹ ਆਦਮੀ ਹੀ ਫੋਨ ਚੁੱਕਦਾ ਹੈ। ਉਹ ਆਦਮੀ ਵੀਰਪਾਲ ਦੇ ਸਹੁਰੇ ਨੂੰ ਵੀ ਇੰਜ ਹੀ ਕਹਿ ਦਿੰਦਾ ਹੈ ਕਿ ਮੈਂ ਬਾਹਰ ਹਾਂ, ਤੁਹਾਡੀ ਬਾਅਦ ਵਿੱਚੋਂ ਗੱਲ ਕਰਵਾ ਦੇਵਾਂਗਾ। ਫਿਰ ਉਹ ਬਾਰ-ਬਾਰ ਜਗਜੀਤ ਨੂੰ ਫੋਨ ਕਰਦੇ ਹਨ। ਕਦੇ ਤਾਂ ਫੋਨ ਨੈਟਵਰਕ ਏਰੀਏ ਵਿੱਚੋਂ ਬਾਹਰ ਆਉਂਦਾ ਹੈ ਤੇ ਕਦੇ ਉਹ ਆਦਮੀ ਗੱਲ ਟਾਲ ਦਿੰਦਾ ਹੈ। ਉਹ ਜਗਜੀਤ ਨਾਲ ਉਹਨਾਂ ਦੀ ਗੱਲ ਨਹੀਂ ਕਰਵਾਉਂਦਾ। ਏਦਾਂ 3 ਦਿਨ ਹੋ ਜਾਂਦੇ ਹਨ। ਤੀਸਰੇ ਦਿਨ ਜਦੋਂ ਵੀਰਪਾਲ ਆਪਣੇ ਵਿਹੜੇ ਵਿੱਚ ਝਾੜੂ ਲਗਾ ਰਹੀ ਸੀ ਤਾਂ ਉਹਨਾਂ ਦੇ ਘਰ ਮੂਹਰੇ ਇੱਕ ਐਂਬੂਲੈਂਸ ਆਉਂਦੀ ਹੈ। ਐਂਬੂਲੈਂਸ ਨੂੰ ਦੇਖ ਕੇ ਵੀਰਪਾਲ ਬਹੁਤ ਹੈਰਾਨ ਹੋ ਜਾਂਦੀ ਹੈ। ਉਸਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਜਦੋਂ ਐਂਬੂਲੈਂਸ ਵਿੱਚੋਂ ਜਗਜੀਤ ਦੀ ਡੈੱਡ ਬੋਡੀ ਕੱਢਦੇ ਹਨ ਤਾਂ ਵੀਰਪਾਲ ਉੱਚੀ-ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈ। ਉਸ ਦੀਆਂ ਚੀਕਾਂ ਸੁਣ ਕੇ ਘਰ ਵਾਲੇ ਵੀ ਬਾਹਰ ਆ ਜਾਂਦੇ ਹਨ। ਸੱਸ ਸਹੁਰਾ ਅਤੇ ਛੋਟਾ ਦਿਓਰ ਜਗਜੀਤ ਦੀ ਡੈੱਡ ਬੋਡੀ ਨੂੰ ਦੇਖ ਕੇ ਉਹ ਵੀ ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਹਨ। ਵੀਰਪਾਲ ਨੂੰ ਹੁਣ ਕੋਈ ਸੁੱਧ-ਬੁੱਧ ਨਹੀਂ ਰਹੀ। ਉਸਨੇ ਕੁਝ ਨਹੀਂ ਖਾਧਾ। ਉਹ 2-3 ਦਿਨ ਏਦਾਂ ਹੀ ਭੁੱਖੀ ਰਹਿੰਦੀ ਹੈ। ਫਿਰ ਵੀਰਪਾਲ ਦੀ ਸੱਸ ਉਸਨੂੰ ਸਮਝਾਉਂਦੀ ਹੈ ਕਿ ਰੱਬ ਦੀ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਸਾਨੂੰ ਵੀ ਬਹੁਤ ਦੁੱਖ ਹੈ, ਪਰ ਤੂੰ ਕੁਝ ਤਾਂ ਖਾ ਲੈ। ਆਪਣੇ ਲਈ ਨਹੀਂ ਛੇਕੜ ਜਿਹੜਾ ਤੇਰੇ ਢਿੱਡ ਵਿੱਚ ਪਲ ਰਿਹਾ ਹੈ ਉਸ ਲਈ ਕੁਛ ਤਾਂ ਖਾ ਲੈ। ਵੀਰਪਾਲ ਦੀ ਸੱਸ ਉਸਨੂੰ ਬਹੁਤ ਸਮਝਾਉਂਦੀ ਹੈ, ਜੇ ਤੂੰ ਕੁਝ ਨਹੀਂ ਖਾਧਾ ਤਾਂ ਤੇਰੇ ਢਿੱਡ ਵਿੱਚ ਪਲਣ ਵਾਲਾ ਬੱਚਾ ਬਿਮਾਰ ਹੋ ਸਕਦਾ ਹੈ। ਵੀਰਪਾਲ ਆਪਣੀ ਸੱਸ ਦੀ ਗੱਲ ਮੰਨ ਲੈਂਦੀ ਹੈ ਤੇ ਕੁਝ ਖਾ ਲੈਂਦੀ ਹੈ। 7 ਦਿਨਾਂ ਬਾਅਦ ਜਗਜੀਤ ਦਾ ਭੋਗ ਪਾਇਆ ਜਾਂਦਾ ਹੈ। ਵੀਰਪਾਲ ਹੁਣ ਇਹ ਫੈਸਲਾ ਲੈਂਦੀ ਹੈ ਕਿ ਜਿਹੜਾ ਉਸਦੇ ਢਿੱਡ ਵਿੱਚ ਪਲ ਰਿਹਾ ਬੱਚਾ ਹੈ, ਚਾਹੇ ਉਹ ਕੁੜੀ ਹੋਵੇ ਚਾਹੇ ਮੁੰਡਾ, ਉਹ ਉਸਦੇ ਆਸਰੇ ਹੀ ਆਪਣੀ ਜ਼ਿੰਦਗੀ ਕੱਢ ਲਵੇਗੀ ਤੇ ਇੱਥੇ ਆਪਣੇ ਸਹੁਰਿਆਂ ਵਿੱਚ ਰਹਿ ਕੇ ਸੱਸ ਸਹੁਰੇ ਦੀ ਸੇਵਾ ਕਰੂਗੀ, ਨਾਲੇ ਆਪਣੇ ਬੱਚੇ ਨੂੰ ਪਾਲੂਗੀ। ਪਿੰਡ ਵਾਲੇ ਵੀਰਪਾਲ ਦੀਆਂ ਬਹੁਤ ਗੱਲਾਂ ਬਣਾਉਣ ਲੱਗ ਪਏ ਸੀ, ਕਿਉਂਕਿ ਵੀਰਪਾਲ ਬਹੁਤ ਸੋਹਣੀ ਸੀ। ਪਿੰਡ ਦੇ ਮੁੰਡੇ ਵੀਰਪਾਲ ਉੱਤੇ ਗੰਦੀ ਨਜ਼ਰ ਰੱਖਦੇ ਸੀ। ਪਿੰਡ ਵਾਲੇ ਮੁੰਡੇ ਇੱਕ ਦੂਜੇ ਨੂੰ ਕਹਿੰਦੇ ਸੀ ਕਿ ਜੇ ਉਹ ਮੇਰੇ ਕੋਲੇ ਆ ਜਾਵੇ ਤਾਂ ਮੈਂ ਹੁਣ ਵੀ ਉਹਦੇ ਨਾਲ ਵਿਆਹ ਕਰਾ ਲਵਾਂ। ਇਹ ਗੱਲ ਵੀਰਪਾਲ ਤੱਕ ਪਹੁੰਚ ਜਾਂਦੀ ਹੈ। ਵੀਰਪਾਲ ਇਹਨਾਂ ਗੱਲਾਂ ਤੋਂ ਕਾਫੀ ਜ਼ਿਆਦਾ ਹੈਰਾਨ ਪਰੇਸ਼ਾਨ ਰਹਿਣ ਲੱਗ ਗਈ। ਇੱਕ ਦਿਨ ਵੀਰਪਾਲ ਦੇ ਘਰੇ ਇੱਕ ਭਿਖਾਰੀ ਆਉਂਦਾ ਹੈ, ਜਿਸ ਦੇ ਫਟੇ ਪੁਰਾਣੇ ਕੱਪੜੇ ਪਾਏ ਹੁੰਦੇ ਹਨ। ਉਸ ਦੀ ਲੰਬੀ ਦਾੜ੍ਹੀ ਹੁੰਦੀ ਹੈ। ਉਹ ਵੀਰਪਾਲ ਦੇ ਘਰ ਦੇ ਦਰਵਾਜ਼ੇ ਮੂਹਰੇ ਆ ਕੇ ਤੂੰਬਾ ਵਜਾਉਣ ਲੱਗ ਜਾਂਦਾ ਹੈ। ਉਸ ਤੂੰਬੇ ਨਾਲ ਉਹ ਅਲੱਗ ਹੀ ਧੁਨ ਵਜਾ ਰਿਹਾ ਸੀ। ਜਦੋਂ ਵੀਰਪਾਲ ਦੇ ਕੰਨਾਂ ਵਿੱਚ ਇਹ ਆਵਾਜ਼ ਪੈਂਦੀ ਹੈ ਤਾਂ ਉਹ ਅੰਦਰੋਂ ਦੌੜੀ ਬਾਹਰ ਨੂੰ ਆਉਂਦੀ ਹੈ। ਉਹ ਉਸ ਦੀ ਧੁਨ ਸ਼ਾਂਤ ਹੋ ਕੇ ਸੁਣਨ ਲੱਗਦੀ ਹੈ ਤੇ ਉਹ ਭਿਖਾਰੀ ਨੂੰ ਦੇਖਣ ਲੱਗ ਜਾਂਦੀ ਹੈ। ਫਿਰ ਵੀਰਪਾਲ ਉਸ ਭਿਖਾਰੀ ਤੋਂ ਪੁੱਛਦੀ ਹੈ ਕਿ ਤੁਹਾਨੂੰ ਕੀ ਚਾਹੀਦਾ ਹੈ?
ਭਿਖਾਰੀ ਅੱਗੋਂ ਕਹਿੰਦਾ ਹੈ ਕਿ ਜੋ ਤੁਹਾਡਾ ਦਿਲ ਕਰਦਾ ਹੈ ਉਹ ਦੇ ਦਿਓ। ਵੀਰਪਾਲ ਅੰਦਰੋਂ ਥੋੜ੍ਹਾ ਜਿਹਾ ਆਟਾ ਲੈ ਕੇ ਆਉਂਦੀ ਹੈ ਤੇ ਉਸ ਦੀ ਝੋਲੀ ਵਿੱਚ ਪਾ ਦਿੰਦੀ ਹੈ। ਫਿਰ ਭਿਖਾਰੀ ਵੀਰਪਾਲ ਨਾਲ ਕੁਝ ਗੱਲਾਂ ਕਰਨ ਲੱਗ ਜਾਂਦਾ ਹੈ, ਜੋ ਵੀਰਪਾਲ ਨੂੰ ਬਹੁਤ ਵਧੀਆ ਲੱਗਦੀਆਂ ਹਨ। ਭਿਖਾਰੀ ਵੀਰਪਾਲ ਨੂੰ ਕਹਿੰਦਾ ਹੈ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਹਨ, ਆਪਾਂ ਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਤੇ ਜ਼ਿੰਦਗੀ ਵਿੱਚੋਂ ਦੁੱਖਾਂ ਨੂੰ ਕੱਢ ਦੇਣਾ ਚਾਹੀਦਾ ਹੈ। ਇੱਦਾਂ ਦੀਆਂ ਗੱਲਾਂ ਭਿਖਾਰੀ ਵੀਰਪਾਲ ਨੂੰ ਦੱਸਦਾ ਹੈ। ਇਹ ਸਾਰੀਆਂ ਗੱਲਾਂ ਵੀਰਪਾਲ ਦੇ ਦਿਮਾਗ ਵਿੱਚ ਵਸ ਜਾਂਦੀਆਂ ਹਨ ਤੇ ਉਹ ਭਿਖਾਰੀ ਉੱਥੋਂ ਚਲਾ ਜਾਂਦਾ ਹੈ। ਹੁਣ ਵੀਰਪਾਲ ਉਹਨਾਂ ਸਾਰੀਆਂ ਗੱਲਾਂ ਨੂੰ ਸੋਚ-ਸੋਚ ਕੇ ਭਿਖਾਰੀ ਨੂੰ ਯਾਦ ਕਰਦੀ ਹੈ। ਫਿਰ 2-3 ਦਿਨਾਂ ਬਾਅਦ ਭਿਖਾਰੀ ਫਿਰ ਵੀਰਪਾਲ ਦੇ ਘਰੇ ਆਉਂਦਾ ਹੈ। ਵੀਰਪਾਲ ਮੁਸਕਰਾ ਕੇ ਉਸ ਭਿਖਾਰੀ ਦਾ ਸਵਾਗਤ ਕਰਦੀ ਹੈ। ਵੀਰਪਾਲ ਉਸ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਕਰਦੀ ਹੈ। ਭਿਖਾਰੀ ਹੁਣ ਵੀ ਉਸ ਨੂੰ ਗਿਆਨ ਦੀਆਂ ਗੱਲਾਂ ਹੀ ਦੱਸ ਕੇ ਗਿਆ ਸੀ। ਹੁਣ ਭਿਖਾਰੀ ਵੀਰਪਾਲ ਦੇ ਘਰੇ ਆਉਣ ਦਾ ਰੋਜ਼ ਇੰਤਜ਼ਾਰ ਕਰਦੀ ਸੀ ਤੇ ਭਿਖਾਰੀ ਵੀਰਪਾਲ ਦੇ ਘਰੇ 2-3 ਦਿਨਾਂ ਬਾਅਦ ਆਉਣ ਲੱਗ ਗਿਆ ਸੀ। ਪਿੰਡ ਵਾਲੇ ਵੀਰਪਾਲ ਤੇ ਉਸ ਭਿਖਾਰੀ ਦੀਆਂ ਗੱਲਾਂ ਬਣਾਉਣ ਲੱਗ ਜਾਂਦੇ ਹਨ ਕਿ ਇਹਨਾਂ ਦੇ ਵਿੱਚ ਕੋਈ ਗੱਲਬਾਤ ਹੈ ਤੇ ਇਹ ਗੱਲ ਵੀਰਪਾਲ ਤੱਕ ਪਹੁੰਚ ਜਾਂਦੀ ਹੈ। ਵੀਰਪਾਲ ਨੇ ਸੋਚ ਲਿਆ ਸੀ ਕਿ ਜਦੋਂ ਹੁਣ ਭਿਖਾਰੀ ਘਰੇ ਆਊਗਾ ਤਾਂ ਮੈਂ ਉਸ ਨੂੰ ਮਨ੍ਹਾ ਕਰ ਦੇਵਾਂਗੀ, ਕਿਉਂਕਿ ਪਿੰਡ ਦੇ ਲੋਕ ਬੇਫਜ਼ੂਲ ਮੈਨੂੰ ਤੇ ਭਿਖਾਰੀ ਨੂੰ ਬੇਇੱਜ਼ਤ ਕਰ ਰਹੇ ਹਨ। 1-2 ਦਿਨਾਂ ਬਾਅਦ ਭਿਖਾਰੀ ਫਿਰ ਵੀਰਪਾਲ ਦੇ ਘਰੇ ਆਉਂਦਾ ਹੈ। ਵੀਰਪਾਲ ਉਸ ਭਿਖਾਰੀ ਨੂੰ ਕਹਿ ਦਿੰਦੀ ਹੈ ਕਿ ਦੇਖੋ, ਤੁਹਾਡਾ ਇੱਥੇ ਆਉਣਾ ਠੀਕ ਨਹੀਂ, ਪਿੰਡ ਦੇ ਲੋਕ ਆਪਣੀਆਂ ਗੱਲਾਂ ਬਣਾ ਰਹੇ ਹਨ, ਆਪਾਂ ਨੂੰ ਬੇਇੱਜ਼ਤ ਕਰ ਰਹੇ ਹਨ। ਤਾਂ ਭਿਖਾਰੀ ਕਹਿੰਦਾ ਹੈ ਕਿ ਲੋਕਾਂ ਦਾ ਕੰਮ ਹੀ ਹੈ ਗੱਲਾਂ ਬਣਾਉਣਾ, ਤੈਨੂੰ ਆਪਣੀ ਜ਼ਿੰਦਗੀ ਤੇ ਉਹਨਾਂ ਗੱਲਾਂ ਦਾ ਅਸਰ ਨਹੀਂ ਪਾਉਣਾ ਚਾਹੀਦਾ, ਤੂੰ ਉਹਨਾਂ ਦੀਆਂ ਗੱਲਾਂ ਨਾ ਸੁਣਿਆ ਕਰ। ਵੀਰਪਾਲ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਨਾਲ ਮੇਰਾ ਪਰਿਵਾਰ ਵੀ ਜੁੜਿਆ ਹੋਇਆ ਹੈ, ਜੇ ਲੋਕ ਸਾਡੇ ਬਾਰੇ ਗਲਤ ਕਹਿਣਗੇ ਤਾਂ ਇਹ ਬਹੁਤ ਗਲਤ ਗੱਲ ਹੈ, ਇਹਨਾਂ ਗੱਲਾਂ ਦਾ ਮੇਰੇ ਪਰਿਵਾਰ ਤੇ ਵੀ ਅਸਰ ਪੈਂਦਾ ਹੈ। ਇਹ ਗੱਲ ਵੀਰਪਾਲ ਨੇ ਬਹੁਤ ਗੁੱਸੇ ਵਿੱਚ ਕਹੀ। ਫਿਰ ਭਿਖਾਰੀ ਮੁਸਕਰਾ ਕੇ ਵੀਰਪਾਲ ਨੂੰ ਕਹਿੰਦਾ ਹੈ, ਜੇ ਇਹੀ ਗੱਲ ਹੈ ਤਾਂ ਕਿਉਂ ਨਾ ਆਪਾਂ ਇੱਕ ਦੂਜੇ ਨਾਲ ਵਿਆਹ ਕਰਾ ਲਈਏ, ਵਿਆਹ ਕਰਨ ਤੋਂ ਬਾਅਦ ਤਾਂ ਆਪਾਂ ਨੂੰ ਕੋਈ ਕੁਝ ਨਹੀਂ ਕਹੂਗਾ। ਤਾਂ ਵੀਰਪਾਲ ਬਹੁਤ ਗੁੱਸੇ ਵਿੱਚ ਆ ਜਾਂਦੀ ਹੈ। ਜਦੋਂ ਭਿਖਾਰੀ ਉਸ ਦੀਆਂ ਅੱਖਾਂ ਵਿੱਚ ਗੁੱਸਾ ਦੇਖਦਾ ਹੈ ਤਾਂ ਉਹ ਭਿਖਾਰੀ ਆਪਣੀ ਨਕਲੀ ਦਾੜ੍ਹੀ ਮੁੱਛ ਹਟਾ ਲੈਂਦਾ ਹੈ ਤੇ ਆਪਣਾ ਅਸਲੀ ਚਿਹਰਾ ਦਿਖਾ ਦਿੰਦਾ ਹੈ। ਵੀਰਪਾਲ ਉਸ ਦਾ ਚਿਹਰਾ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਹ ਕੋਈ ਹੋਰ ਨਹੀਂ ਸੀ ਬਲਕਿ ਉਸਦੇ college ਵਿੱਚ ਪੜ੍ਹਨ ਵਾਲਾ ਮੁੰਡਾ ਸੀ, ਜਿਸ ਦਾ ਨਾਮ ਸਤਵਿੰਦਰ ਹੁੰਦਾ ਹੈ। ਵੀਰਪਾਲ ਨੂੰ ਉਹ ਅੰਦਰੋਂ ਹੀ ਅੰਦਰੋਂ ਪਿਆਰ ਕਰਿਆ ਕਰਦਾ ਸੀ। ਉਹ college ਵਿੱਚ ਬੈਠ ਕੇ ਵੀਰਪਾਲ ਨੂੰ ਦੇਖਿਆ ਵੀ ਕਰਦਾ ਸੀ, ਪਰ ਸਤਵਿੰਦਰ ਦੀ ਕਦੇ ਹਿੰਮਤ ਹੀ ਨਹੀਂ ਹੋਈ ਕਿ ਉਹ ਵੀਰਪਾਲ ਨੂੰ ਸੱਚ ਦੱਸ ਦੇਵੇ। ਵੀਰਪਾਲ ਵੀ ਸਤਵਿੰਦਰ ਨੂੰ ਪਿਆਰ ਕਰਦੀ ਸੀ, ਪਰ ਉਸਦੀ ਵੀ ਕਦੇ ਹਿੰਮਤ ਨਹੀਂ ਹੋਈ ਕਿ ਉਹ ਸੱਚ ਦੱਸ ਦੇਵੇ, ਕਿਉਂਕਿ ਉਹ ਆਪਣੇ ਪਿਓ ਦੀ ਚਿੰਤਾ ਬਹੁਤ ਕਰਿਆ ਕਰਦੀ ਸੀ ਤੇ ਉਸਦਾ ਪਿਓ ਵੀ ਉਸਦੀ ਫਿਕਰ ਕਰਿਆ ਕਰਦਾ ਸੀ। ਵੀਰਪਾਲ ਸਤਵਿੰਦਰ ਨੂੰ ਪੁੱਛਦੀ ਹੈ, ਤੂੰ ਤਾਂ ਬਹੁਤ ਵਧੀਆ ਘਰੋਂ ਸੀ, ਫਿਰ ਅੱਜ ਤੈਨੂੰ ਭੀਖ ਮੰਗਣ ਦੀ ਕੀ ਲੋੜ ਹੈ? ਤਾਂ ਸਤਵਿੰਦਰ ਕਹਿੰਦਾ ਹੈ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ, ਜੇ ਤੇਰੇ ਕੋਲ ਟਾਈਮ ਹੈ ਤਾਂ ਮੈਂ ਤੈਨੂੰ ਦੱਸ ਦਿੰਦਾ ਹਾਂ। ਹੁਣ ਵੀਰਪਾਲ ਸਤਵਿੰਦਰ ਨੂੰ ਜਾਣਦੀ ਸੀ। ਉਹ ਬੈਠ ਕੇ ਉਸ ਨਾਲ ਗੱਲਾਂ ਕਰਦੀ ਹੈ। ਸਤਵਿੰਦਰ ਉਸ ਨੂੰ ਕਹਿੰਦਾ ਹੈ ਕਿ ਤੈਨੂੰ ਮੈਂ college ਟਾਈਮ ਤੋਂ ਬਹੁਤ ਪਿਆਰ ਕਰਦਾ ਸੀ। ਜਦੋਂ ਤੂੰ BA part 2 ਵਿੱਚੋਂ ਆਉਣੋਂ ਹਟ ਗਈ ਤਾਂ ਮੈਂ ਤੇਰਾ ਪਤਾ ਕੀਤਾ ਤਾਂ ਮੈਨੂੰ ਪਤਾ ਚੱਲਿਆ ਤੇਰਾ ਵਿਆਹ ਧਰ ਦਿੱਤਾ ਹੈ, ਤਾਂ ਮੇਰਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ ਸੀ। ਮੈਂ ਵੀ ਉਸ ਦਿਨ ਤੋਂ college ਜਾਣਾ ਹਟ ਗਿਆ ਸੀ ਤੇ ਮੈਂ ਆਪਣੇ ਘਰ ਵਿੱਚ ਹੀ ਰਹਿੰਦਾ ਸੀ। ਜਦੋਂ ਮੇਰੇ ਪਿਤਾ ਜੀ ਮੈਨੂੰ ਦੇਖ ਕੇ ਪਰੇਸ਼ਾਨ ਹੁੰਦੇ ਸੀ ਤਾਂ ਉਹ ਮੇਰੇ ਨਾਲ ਵਿਆਹ ਦੀ ਗੱਲ ਕਰਦੇ ਸੀ ਤੇ ਮੈਂ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਿੰਦਾ ਸੀ ਕਿ ਮੈਂ ਵਿਆਹ ਨਹੀਂ ਕਰੂੰਗਾ ਤੇ ਮੈਂ ਤੇਰੇ ਬਾਰੇ ਸਭ ਕੁਝ ਸੱਚ ਦੱਸ ਦਿੱਤਾ ਸੀ। ਮੇਰੇ ਪਿਤਾ ਜੀ ਨੇ ਤੇਰੇ ਨਾਲ ਵਿਆਹ ਕਰਨ ਲਈ ਕਿਹਾ, ਪਰ ਮੈਂ ਉਹਨਾਂ ਨੂੰ ਰੋਕ ਦਿੱਤਾ ਤੇ ਕਿਹਾ ਕਿ ਉਸਦਾ ਵਿਆਹ ਤੈਅ ਹੋ ਗਿਆ ਹੈ। ਇਸ ਟਾਈਮ ਜੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤਾਂ ਉਸ ਨਾਲ ਉਸਦੀ ਬੇਇੱਜ਼ਤੀ ਹੋ ਜਾਵੇਗੀ। ਮੈਂ ਨਹੀਂ ਚਾਹੁੰਦਾ ਸੀ ਕਿ ਤੇਰੀ ਬੇਇੱਜ਼ਤੀ ਹੋਵੇ। ਮੇਰੇ ਪਿਤਾ ਜੀ ਨੇ ਮੈਨੂੰ ਵਿਆਹ ਕਰਨ ਲਈ ਬਹੁਤ ਕਿਹਾ, ਪਰ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਵਿਆਹ ਨਹੀਂ ਕਰੂੰਗਾ। ਮੈਨੂੰ ਪਤਾ ਚੱਲਿਆ ਕਿ ਤੇਰੇ ਪਤੀ ਦੀ ਮੌਤ ਹੋ ਗਈ ਹੈ ਤੇ ਤੂੰ ਬਹੁਤ ਦੁਖੀ ਹੈ। ਇਸ ਕਰਕੇ ਮੈਂ ਭਿਖਾਰੀ ਬਣ ਗਿਆ ਤੇ ਤੈਨੂੰ ਸਮਝਾਉਣਾ ਚਾਹੁੰਦਾ ਸੀ ਕਿ ਏਦਾਂ ਦੁਖੀ ਨਹੀਂ ਹੋਈਦਾ ਤੇ ਇਹਨਾਂ ਦੁੱਖਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਇਸ ਕਰਕੇ ਮੈਂ ਤੇਰੇ ਪਿੰਡ ਵਿੱਚ ਆ ਕੇ ਭੀਖ ਮੰਗਦਾ ਹਾਂ। ਪਿੰਡ ਦੇ ਬਾਹਰ ਮੇਰੀ ਕਾਰ ਖੜ੍ਹੀ ਹੁੰਦੀ ਹੈ ਤੇ ਉਸ ਵਿੱਚ ਮੈਂ ਆਪਣਾ ਗੈਟਅਪ ਚੇਂਜ ਕਰ ਲੈਂਦਾ ਹਾਂ ਤੇ ਇਸ ਤੋਂ ਬਾਅਦ ਮੈਂ ਆਪਣਾ ਬਿਜ਼ਨਸ ਸੰਭਾਲਦਾ ਹਾਂ। ਵੀਰਪਾਲ ਮਨ ਵਿੱਚ ਸੋਚਦੀ ਹੈ ਕਿ ਸਤਵਿੰਦਰ ਮੈਨੂੰ ਇੰਨਾ ਪਿਆਰ ਕਰਦਾ ਹੈ, ਉਸਨੇ ਮੈਨੂੰ ਸਮਝਾਉਣ ਵਾਸਤੇ ਇੱਕ ਭਿਖਾਰੀ ਦਾ ਰੂਪ ਧਾਰਨ ਕਰ ਲਿਆ। ਤਾਂ ਉਹ ਸਤਵਿੰਦਰ ਨੂੰ ਕਹਿੰਦੀ ਹੈ ਕਿ ਜੇ ਤੂੰ ਮੈਨੂੰ ਇੰਨਾ ਪਿਆਰ ਕਰਦਾ ਸੀ ਤਾਂ ਤੂੰ ਮੈਨੂੰ college ਟਾਈਮ ਵਿੱਚ ਕਿਉਂ ਨਹੀਂ ਦੱਸਿਆ? ਸਤਵਿੰਦਰ ਕਹਿੰਦਾ ਹੈ ਕਿ ਮੈਨੂੰ ਕਦੇ ਮੌਕਾ ਹੀ ਨਹੀਂ ਮਿਲਿਆ, ਤੂੰ ਵੀ ਕਦੇ ਸ਼ੋਅ ਨਹੀਂ ਕੀਤਾ ਕਿ ਤੂੰ ਮੈਨੂੰ ਪਿਆਰ ਕਰਦੀ ਏਂ। ਸਤਵਿੰਦਰ ਕਹਿੰਦਾ ਹੈ ਕਿ ਜਦੋਂ ਪਿੰਡ ਵਾਲੇ ਤੇਰੀਆਂ ਤੇ ਮੇਰੀਆਂ ਗੱਲਾਂ ਬਣਾਉਂਦੇ ਸੀ ਤਾਂ ਮੈਂ ਮਜ਼ਾਕ ਵਿੱਚ ਹੀ ਤੈਨੂੰ ਵਿਆਹ ਲਈ ਕਹਿ ਦਿੱਤਾ ਸੀ, ਤੂੰ ਇਸ ਦਾ ਗਲਤ ਮਤਲਬ ਨਾ ਸਮਝੀਂ, ਪਰ ਮੈਂ ਅੱਜ ਤੈਨੂੰ ਹਲੇ ਵੀ ਸੱਚਾ ਪਿਆਰ ਕਰਦਾ ਹਾਂ। ਮੈਂ ਤੈਨੂੰ ਅੱਜ ਵੀ ਅਪਣਾ ਸਕਦਾ ਹਾਂ। ਜੇ ਤੂੰ ਚਾਹੁੰਦੀ ਹੈ ਕਿ ਅੱਜ ਤੋਂ ਬਾਅਦ ਮੈਂ ਇੱਥੇ ਨਾ ਆਵਾਂ ਤਾਂ ਮੈਂ ਕਦੇ ਨਹੀਂ ਆਉਂਦਾ। ਵੀਰਪਾਲ ਵੀ college ਵਿੱਚ ਸਤਵਿੰਦਰ ਨੂੰ ਪਿਆਰ ਕਰਦੀ ਸੀ, ਇਸ ਲਈ ਉਹ ਵਿਆਹ ਲਈ ਸਤਵਿੰਦਰ ਨੂੰ ਹਾਮੀ ਭਰ ਦਿੰਦੀ ਹੈ। ਸਤਵਿੰਦਰ ਕਹਿੰਦਾ ਹੈ ਕਿ ਮੈਂ ਆਪਣੇ ਮਾਤਾ-ਪਿਤਾ ਨੂੰ ਸਭ ਕੁਝ ਦੱਸ ਦਿੰਦਾ ਹਾਂ ਤੇ ਉਹ ਤੇਰੇ ਮਾਤਾ-ਪਿਤਾ ਨਾਲ ਤੇ ਤੇਰੇ ਸੱਸ ਸਹੁਰੇ ਨਾਲ ਗੱਲ ਕਰ ਲੈਣਗੇ। ਫਿਰ ਸਤਵਿੰਦਰ ਆਪਣੇ ਘਰੇ ਚਲਾ ਜਾਂਦਾ ਹੈ ਤੇ ਆਪਣੇ ਮਾਂ-ਪਿਓ ਨੂੰ ਸਭ ਕੁਝ ਸੱਚ ਦੱਸ ਦਿੰਦਾ ਹੈ ਕਿ ਜਿਸ ਕੁੜੀ ਨੂੰ ਮੈਂ ਪਿਆਰ ਕਰਦਾ ਸੀ ਉਹ ਕੁੜੀ ਅੱਜ ਮੇਰੇ ਨਾਲ ਵਿਆਹ ਕਰਨ ਲਈ ਰਾਜ਼ੀ ਹੈ, ਪਰ ਉਹ ਕੁੜੀ ਅੱਜ ਵਿਧਵਾ ਹੋ ਗਈ ਹੈ। ਸਤਵਿੰਦਰ ਦੇ ਮਾਤਾ-ਪਿਤਾ ਨਹੀਂ ਚਾਹੁੰਦੇ ਸੀ ਕਿ ਉਸਦਾ ਮੁੰਡਾ ਇੱਕ ਵਿਧਵਾ ਕੁੜੀ ਨਾਲ ਵਿਆਹ ਕਰਾਵੇ, ਪਰ ਆਪਣੇ ਮੁੰਡੇ ਦੀ ਖੁਸ਼ੀ ਕਰਕੇ ਉਹ ਇਸ ਵਿਆਹ ਲਈ ਮੰਨ ਜਾਂਦੇ ਹਨ। ਸਤਵਿੰਦਰ ਦੇ ਮਾਤਾ-ਪਿਤਾ ਪਹਿਲਾਂ ਵੀਰਪਾਲ ਦੇ ਪੇਕੇ ਜਾਂਦੇ ਹਨ ਤੇ ਆਪਣੇ ਮੁੰਡੇ ਦੀ ਵਿਆਹ ਦੀ ਗੱਲ ਕਰਦੇ ਹਨ, ਪਰ ਵੀਰਪਾਲ ਦੇ ਮਾਤਾ-ਪਿਤਾ ਉਹਨਾਂ ਨੂੰ ਕਹਿ ਦਿੰਦੇ ਹਨ ਕਿ ਤੁਸੀਂ ਵੀਰਪਾਲ ਦੇ ਸੱਸ ਸਹੁਰੇ ਨੂੰ ਪੁੱਛ ਲਓ। ਫਿਰ ਸਤਵਿੰਦਰ ਦੇ ਮਾਤਾ-ਪਿਤਾ ਵੀਰਪਾਲ ਦੇ ਸਹੁਰੇ ਜਾਂਦੇ ਹਨ ਤੇ ਵੀਰਪਾਲ ਦੇ ਸੱਸ ਸਹੁਰੇ ਨੂੰ ਸਾਰੀ ਕਹਾਣੀ ਦੱਸਦੇ ਹਨ ਕਿ ਕਿਵੇਂ ਉਸਦਾ ਮੁੰਡਾ ਵੀਰਪਾਲ ਨੂੰ ਪਿਆਰ ਕਰਦਾ ਸੀ ਤੇ ਤੁਸੀਂ ਰਾਜ਼ੀ ਹੋ ਤਾਂ ਆਪਾਂ ਇਹਨਾਂ ਦੋਨਾਂ ਦਾ ਵਿਆਹ ਕਰਵਾ ਦਿੰਦੇ ਹਾਂ। ਵੀਰਪਾਲ ਦੇ ਸੱਸ ਸਹੁਰਾ ਵੀ ਵੀਰਪਾਲ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ, ਕਿਉਂਕਿ ਉਹ ਵੀਰਪਾਲ ਨੂੰ ਏਦਾਂ ਹਰ ਰੋਜ਼ ਦੁਖੀ ਨਹੀਂ ਦੇਖ ਸਕਦੇ ਸੀ। ਵੀਰਪਾਲ ਦੇ ਸੱਸ ਸਹੁਰਾ ਵੀ ਇਸ ਵਿਆਹ ਲਈ ਰਾਜ਼ੀ ਹੋ ਜਾਂਦੇ ਹਨ। ਫਿਰ ਵੀਰਪਾਲ ਤੇ ਸਤਵਿੰਦਰ ਦਾ ਵਿਆਹ ਹੋ ਜਾਂਦਾ ਹੈ। ਵੀਰਪਾਲ ਦੇ ਪਿੰਡ ਵਾਲੇ ਅਜੇ ਵੀ ਵੀਰਪਾਲ ਦੀਆਂ ਗੱਲਾਂ ਬਣਾਉਂਦੇ ਸੀ। ਉਹ ਕਹਿੰਦੇ ਸੀ ਕਿ ਵੀਰਪਾਲ ਇੱਕ ਭਿਖਾਰੀ ਨਾਲ ਭੱਜ ਗਈ। ਜਦੋਂ ਇਹ ਗੱਲ ਵੀਰਪਾਲ ਕੋਲ ਪਹੁੰਚਦੀ ਹੈ ਤਾਂ ਉਹ ਵੀਰਪਾਲ ਇੱਕ ਵੱਡੀ ਗੱਡੀ ਵਿੱਚ ਆਪਣੇ ਘਰ ਵਾਲੇ ਨਾਲ ਆਪਣੇ ਪਿੰਡ ਆਉਂਦੀ ਹੈ ਤੇ ਉਹ ਸਾਰੇ ਪਿੰਡ ਵਾਲੇ ਉਸ ਨੂੰ ਦੇਖ ਲੈਂਦੇ ਹਨ ਕਿ ਵੀਰਪਾਲ ਕਿਸੇ ਨਾਲ ਭੱਜੀ ਨਹੀਂ, ਬਲਕਿ ਇਸ ਦਾ ਵਿਆਹ ਹੋ ਗਿਆ ਹੈ। ਫਿਰ ਪਿੰਡ ਵਾਲਿਆਂ ਨੂੰ ਸੱਚਾਈ ਦਾ ਪਤਾ ਚੱਲ ਜਾਂਦਾ ਹੈ ਕਿ ਉਹ ਕੋਈ ਭਿਖਾਰੀ ਨਹੀਂ ਸੀ, ਉਹ ਤਾਂ ਬਹੁਤ ਵਧੀਆ ਇਨਸਾਨ ਸੀ ਜੋ ਭੇਸ ਬਦਲ ਕੇ ਵੀਰਪਾਲ ਕੋਲ ਆਉਂਦਾ ਸੀ। ਵੀਰਪਾਲ ਤੇ ਸਤਵਿੰਦਰ ਹੁਣ ਦੋਨੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜਿਉਂਦੇ ਹਨ। ਉਹ ਬਹੁਤ ਖੁਸ਼ ਸੀ। ਹੁਣ ਪਿੰਡ ਵਾਲੇ ਇਹਨਾਂ ਦੋਨਾਂ ਦੇ ਪਿਆਰ ਦੀ ਮਿਸਾਲ ਦੇਣ ਲੱਗ ਗਏ ਸੀ ਕਿ ਜੇ ਪਿਆਰ ਹੋਵੇ ਤਾਂ ਏਦਾਂ ਦਾ ਹੋਵੇ। ਵੀਰਪਾਲ ਇੱਕ ਕੁੜੀ ਨੂੰ ਜਨਮ ਦਿੰਦੀ ਹੈ। ਸਤਵਿੰਦਰ ਉਸ ਨੂੰ ਖੁਸ਼ੀ-ਖੁਸ਼ੀ ਅਪਣਾ ਲੈਂਦਾ ਹੈ, ਕਿਉਂਕਿ ਉਹ ਬੱਚਾ ਜਗਜੀਤ ਦਾ ਸੀ। ਸਤਵਿੰਦਰ ਉਸ ਬੱਚੀ ਨੂੰ ਪਿਓ ਵਾਂਗ ਹੀ ਪਿਆਰ ਕਰਦਾ ਸੀ। ਉਹ ਸਤਵਿੰਦਰ ਦੇ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਰਹੀ ਸੀ। ਵੀਰਪਾਲ ਹੁਣ ਆਪਣੀ ਜ਼ਿੰਦਗੀ ਵਿੱਚ ਪੂਰੀ ਖੁਸ਼ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।